ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਰਵਨੀ ਕੋਰ ਦੁਆਰਾ ਪ੍ਰਬੰਧਕ ਕਮੇਟੀ ਦੀ ਅਗਜੈਕਟਿਵ ਦੀ ਮੀਟਿੰਗ ਉਹ ਅੱਜ ਹੋਈ ਜਿਹਦੇ ਵਿੱਚ ਚੇਚੇ ਤੌਰ ਦੇ ਉੱਤੇ ਪੰਜ ਚਾਰ ਮੁੱਦੇ ਜਿਹੜੇ ਬਹੁਤ ਜ਼ਰੂਰੀ ਆ ਉਹ ਸਾਰੇ ਡਿਸਕਸ ਵੀ ਕੀਤੇ ਗਏ ਉਨ੍ਹਾਂ ਦੇ ਵਿੱਚ ਸਭ ਤੋਂ ਮੋਡਾ ਵੱਡਾ ਮੁੱਦਾ ਜਿਹੜਾ ਉੱਪਰ ਕੇ ਸਾਹਮਣੇ ਆਇਆ ਕਿ ਸੈਂਟਰ ਦੀ ਸਰਕਾਰ ਕੋਲ ਸਾਹਿਬ ਸ੍ਰੀ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ 550ਵੇਂ ਪ੍ਰਕਾਸ਼ ਦਿਹਾੜੇ ਤੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਉਸ ਮਾਫ਼ ਕਰ ਲਈ ਤੇ ਕੁਝ ਜਿਹੜੀਆਂ ਉਹ ਕਮਿਊਟ ਕਰਕੇ ਉਮਰ ਕੈਦ ਚ ਉਹ ਤਬਦੀਲ ਕਰਨ ਦਾ ਨੋਟੀਫਿਕੇਸ਼ਨ ਹੋਈ ਸੀ ਬਕਾਦਾ ਪਹਿਲਾ ਐਲਾਨ ਹੋਇਆ ਫਿਰ ਨੋਟੀਫਿਕੇਸ਼ਨ ਹੋਈ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲ ਲਈ ਇਹ ਐਲਾਨ ਹੋਇਆ ਸੀ ਐਲਾਨ ਤੋਂ ਬਾਅਦ ਇਹਦੀ ਨੋਟੀਫਿਕੇਸ਼ਨ ਵੀ ਹੋ ਗਈ ਬਕਾਦਾ ਤੌਰ ਤੇ ਉਹ ਕਾਪੀਆਂ ਵੀ ਮੌਜੂਦ ਆ ਅੱਜ ਇਹ ਡਿਸਕਸ ਹੋਇਆ ਕਿ ਧੰਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ ਧਰਤੀ ਤੇ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਸਾਰਿਆਂ ਧਰਮਾਂ ਨੂੰ ਸੁਰੱਖਿਅਤ ਰੱਖਣ ਲਈ ਸਿੱਖ ਪੰਥ ਦੇ ਬਾਨੀ ਸਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਿਹਾ ਤੇ ਜੇਲਾਂ ਦੇ ਵਿੱਚ ਵੀ ਸਤਿਗੁਰジー ਨੂੰ ਜਾਣਾ ਪਿਆ ਤੇ ਸਤਿਗੁਰ ਜੀ ਨੇ ਉਹ ਜਿਹੜੀ ਇੱਕ ਰੀਤ ਚਲਾਈ ਸੀ ਸਰਬੱਤ ਦੇ ਭਲੇ ਦੀ ਇੱਕ ਓੰਕਾਰ ਦੇ ਪਵਿੱਤਰ ਸਿਧਾਂਤ ਦੀ ਉਹ ਨਿਰੰਤਰ ਅੱਜ ਤੱਕ ਉਵੇਂ ਜਾ ਰਹੀ ਆ ਸਿੱਖ ਪੰਥ ਦੇ ਵਿੱਚ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇੱਕ ਧਰਮ ਦੀ ਰੱਖਿਆ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਉਹ ਪ੍ਰਣਾਲੀ ਤਹਿਤ ਆਪਣਾ ਸੀਸ ਦਾ ਬਲੀਦਾਨ ਦਿੱਲੀ ਦੀ ਧਰਤੀ 'ਤੇ ਜਾ ਕੇ ਕੀਤਾ ਜਿਹਦੇ ਵਿੱਚ ਤਿੰਨ ਮਹਾਨ ਸਿੱਖ ਵੀ ਸ਼ਾਮਲ ਸੀ ਤੇ ਚਰਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੀਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇਸ਼ ਦੇ ਹੋਮ ਮਿਨਿਸਟਰ ਪਾਕਸਵਾਲੇ ਮੰਗ ਕਰਦੀ ਆ ਕਿ ਆ ਸਮਾਂ ਆ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 305ਵੇਂ ਪੰਜਾਵੇਂ ਸ਼ਹੀਦੀ ਗੁਰਪਰਮਨਾਰ ਹੈ ਸਾਰੇ ਪੰਜਾਬ ਦੇ ਨੇ ਦੇਸ਼ ਵਿਦੇਸ਼ ਚ ਸਾਰੇ ਸਿੱਖ ਵੀ ਤੇ ਸਾਰੇ ਸੈਕਟ ਵੀ ਇਕੱਠੇ ਹੋ ਕੇ ਉਹ ਜਿਹੜੀ ਨੋਟੀਫਿਕੇਸ਼ਨ ਵੀਜ਼ਾ ਆਉਣੀ ਆਈ ਉਹ ਤੁਰੰਤ ਲਾਗੂ ਕੀਤੀ ਜਾਵੇ ਕਿਉਂਕਿ ਮੈਂ ਸਮਝਦਾ ਇੱਕ ਸੱਚੀ ਤੇ ਸੁੱੱਚੀ ਸ਼ਰਧਾਂਜਲੀ ਹੋਊਗੀ ਸਹਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਤੇ ਸਿੱਖ ਸਿੱਖ ਕੌਮ ਨੂੰ ਵੀ ਕਿਉਂਕਿ ਲੰਬੇ ਅਸੇ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ ਜਾਂ ਭਾਈ ਬਲਵੰਤ ਸਿੰਘ ਰਾਜਵਾਨਾ ਬੈਠੇ ਆ ਉਹ ਸਰਕਾਰ ਆਪਣਾ ਵਾਅਦਾ ਪੂਰਾ ਕਰੇ ਇਹ ਅੱਜ ਮੁੱਖ ਤੌਰ ਤੇ ਉੱਤੇ ਸਾਡਾ ਨਿਸਕਸ ਹੋਇਆ ਦੂਸਰਾ ਜਿਹੜਾ ਸਭ ਤੋਂ ਇੱਕ ਖੁਦਾਈ ਘਟਨਾ ਪਿਛਲੇ ਦਿਨੀ ਸ਼੍ਰੀਨਗਰ ਰਖੇ ਵਾਪਰੀ ਸੀ ਉਹਦੀ ਵੀ ਅੱਜ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਜੈਕਟਿਵ ਨੇ ਉਹਨੂੰ ਸਿੱਖ ਪੰਥ ਦੀ ਇੱਕ ਮਹਾਨ ਪੀੜਾ ਵੀ ਦੱਸਿਆ ਕਿ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰ ਮਨਾ ਰਹੇ ਆ ਤੇ ਆਪਾਂ ਭੰਗੜੇ ਪਾ ਰਹੇ ਆ ਤੇ ਉੱਥੇ ਗਾਣੇ ਗਾਏ ਜਾ ਰਹੇ ਆ ਉਹ ਵੀ ਜਿਹੜੇ ਪ੍ਰਬੰਧਕ ਕਰਤਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਸੋ ਇਸ ਕਰਕੇ ਕਿਉਂਕਿ ਮਸਲਾ ਹੁਣ ਛਿਨੀ ਕਾਲ ਤੱਕ ਸਾਹਮਣੇ ਚਲਿਆ ਗਿਆ ਅਸੀਂ ਆਪਣੇ ਤੌਰ ਤੇ ਵੀ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜੋ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਕੋਈ ਗਾਂ ਹਵਾਕਤ ਨਾ ਕਰ ਸਕੇ ਇਹੋ ਜਿਹੀ ਕਿਉਂਕਿ ਏਡੀ ਵੱਡੀ ਸ਼ਤਾਪਦੀ ਹੋਵੇ ਤੇ ਸ਼ਤਾਪਦੀ ਨੂੰ ਆਪਾਂ ਇਸ ਤਰਜ ਤੇ ਰੋਲਣ ਦਾ ਯਤਨ ਕਰੀਏ ਕਿ ਸਿੱਖਾਂ ਦੇ ਜਿਹੜੇ ਆ ਉਹ ਜ਼ਖਮ ਹੁੰਦੇ ਇਸ ਗੱਲ ਦੇ ਨਾਲ ਦੇਸ਼ ਤੇ ਵਿਦੇਸ਼ ਦੇ ਵਿੱਚ ਹਰ ਇੱਕ ਨੇ ਇਸ ਗੱਲ ਨੂੰ ਬਹੁਤ ਵੱਡਾ ਪੀੜਾ ਮਹਿਸੂਸ ਕੀਤੀ ਆ ਸੋ ਇਹ ਵੀ ਅੱਜ ਦੀ ਐਗਜ਼ੈਕਟਿਵ ਦੇ ਵਿੱਚ ਸਕਾਸ ਹੋਇਆ ਕਿ ਇਹਨਾਂ ਤੇ ਤੁਰੰਤ ਸ਼੍ਰੀ ਅਕਾਲ ਤਖਤ ਸਾਹਿਬ ਜੋ ਬੰਦੀ ਕਾਰਵਾਈ ਕਰਕੇ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਉਹ ਰੋਕੀਆਂ ਜਾਣ ਤੀਸਰਾ ਜਿਹੜਾ ਸਾਡੇ ਸਾਹਿਬ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾ ਦੇ ਉੱਤੇ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਚੱਲ ਰਹੀ ਹੈ। ਉਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉਹ ਉੱਥੇ ਆਉਂਦੀਆਂ ਉਹਨਾਂ ਦੇ ਲੰਗਰ ਦਾ ਪ੍ਰਬੰਧ ਜਿਹੜਾ ਉਹ ਸ਼੍ਰੀ ਗੁਰੂ ਰਾਮਦਾਸ ਲੰਗਰ ਚੋ ਕੀਤਾ ਜਾਊਗਾ ਤਾਂ ਕਿ ਕੋਈ ਵੀ ਉੱਥੇ ਚਾਹੇ ਅਟੈਂਡੈਂਟ ਆ ਚਾਹੇ ਪੇਸ਼ੈਂਟ ਆ ਉਹ ਹਸਪਤਲ ਗੁਰੂ ਨਾਨਕਾ ਹਸਪਤਲ ਸਾਰੀ ਉਹ ਉੱਥੇ ਕੋਈ ਫੋਕਾ ਨਾ ਰਹੇ ਉਹਨੂੰ ਸਾਰਿਆਂ ਨੂੰ ਜਿਹੜਾ ਆ ਉਹ ਲੰਗਰ ਮਹਈਆ ਕੀਤਾ ਜਾਵੇ ਉਹਦੇ ਨਾਲ ਦੀ ਨਾਲ ਸਾਈਂ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਹ ਚੇਹਤੀ ਪੁਰਬ ਨੂੰ ਸਮਾਰਪਤ ਇਹ ਪਿਛੇ ਦੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ ਚੇਅਰ ਜਿਹੜੀ ਆ ਉਹ ਸਥਾਪਿਤ ਕੀਤੀ ਜਾਊਗੀ ਜਿਹਦੀ ਬਕਾਇਦਾ ਤੌਰ ਤੇ ਅੱਜ ਮਤਾ ਤਾਂ ਪੈ ਗਿਆ ਆਰਪੀਓ ਦੇ ਜੁਨੀਅਰ ਰਾਸ਼ਟਰੀ ਦੀ ਆਪਣੀ ਸੈਨੇਟ ਹੁੰਦੀ ਆ ਉਹ ਸੈਨੇਟ ਦੇ ਵਿੱਚ ਉਸ ਜੁਨੀਅਰ ਰਾਸ਼ਟਰੀ ਨੂੰ ਇਹ ਹਰਾਇਤ ਕੀਤੀ ਗਈ ਆ ਉਹਨਾਂ ਨੂੰ ਕੋਈ ਇਹ ਵੰਦੀ ਕਾਰਵਾਈ ਕਰਕੇ ਤਰੰਤ ਇਹਨੂੰ ਵੀ ਜਿਹੜਾ ਹੌਂਦ ਦੇ ਵਿੱਚ ਲਿਆਉਣ ਦੂਸਰਾ ਜਿਹੜਾ ਕਰਤਾਰਪੁਰ ਦਾ ਲੰਘਾ ਇਹ ਕਿਉਂਕਿ ਬੜੀ ਇੱਕ ਸਾਡੀ ਦਰਾਸ ਦੀ ਬਣ ਕੇ ਕਿ ਹਰ ਇੱਕ ਜਾਣ ਨੂੰ ਉੱਥੇ ਲੋਚਦਾ ਪਰ ਉਹ ਪਛੀਦਾ ਇੰਨੇ ਕ ਮਸਲੇ ਆ ਕੇ ਆਮ ਬੰਦਾ ਹਰਕਤ ਨਹੀਂ ਕਰਦਾ ਪਹਿਲਾਂ ਤਾਂ ਉਹ ਜਾਂਦਾ ਸੁਵਿਧਾ ਕੇਂਦਰ ਦੇ ਵਿੱਚ ਫਿਰ ਉਹਦੇ ਕੋਲ ਪਾਸਪੋਰਟ ਹੈ ਨਹੀਂਗਾ ਤੇ ਫਿਰ ਉਹਦੇ ਲਈ ਕੋਲ ਜੇ ਜਾਣ ਨੂੰ ਉੱਥੇ ਜਮ੍ਹਾਂ ਕਰਾਉਣ ਨੂੰ 20 ਡਾਲਰ ਹੈ ਨਹੀਂ ਅਸੀਂ ਅਕਸਰ ਹਰ ਇੱਕ ਤਕਰੀਬਨ ਹੌਸ ਦੇ ਵਿੱਚ ਜਨਰਲ ਹੌਸ ਤੇ ਇਸ ਗੱਲ ਦੀ ਮੰਗ ਰੱਖਦੇ ਆ ਕਿ ਸ਼ਰਤਾ ਤੁਰੰਤ ਹਟਾਈਆਂ ਜਾਣ ਆਧਾਰ ਕਾਰਨ ਨੂੰ ਮੰਨ ਲਿਆ ਜਾਵੇ ਕਿਉਂਕਿ ਸਿੱਖ ਪੰਥ ਦੇ ਬਹੁਤ ਸਾਰੇ ਸਥਾਨ ਜਿਹੜੇ ਆ ਉਹ ਵਿਦੇਸ਼ਾਂ ਦੇ ਵਿੱਚ ਉੱਥੇ ਆਪਣੇ ਪਾਕਿਸਤਾਨ ਦੇ ਵਿੱਚ ਰਹਿ ਗਏ ਆ ਤੇ ਸਿੱਖ ਦੀ ਚਾਹਨਾ ਹੁੰਦੀ ਆ ਕਿ ਮੈਂ ਧੰਗੁਰ ਨਾਨਕ ਦੇ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਥਾਨ ਸ੍ਰੀ ਗੁਰਦਾਰਾ ਸਾਹਿਬ ਜੀ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਣ ਆ ਇੱਕ ਸਾਡੇ ਪਿਛਲੇ ਦਿਨੀ ਪਿਛਲੇ ਦਿਨ ਇਹ ਕਹਿ ਸਕਦਾ ਪਿਛਲੇ ਸਮਿਆਂ ਦੌਰਾਨ ਇੱਕ ਨਿਸ਼ਚੇ ਅਕੈਡਮੀ ਜਿਹੜੀ ਆ ਪ੍ਰਸ਼ਾਸਕੀ ਸੇਵਾਵਾਂ ਅਕੈਡਮੀ ਉਹ ਸਥਾਪਿਤ ਕੀਤੀ ਗਈ ਆ ਜਿਹਦੇ ਵਿੱਚ ਚੰਡੀਗੜ੍ਹ ਵਿਖੇ ਆਈਐਸ ਤੇ ਆਈਪੀਐਸ ਦੇ ਤੇ ਜਹੇਦਾਰ ਗੁਰਜਨ ਸਿੰਘ ਜੀ ਟੋੜਾ ਬਹਾਦਰਗੜ੍ਹ ਵਿਖੇ ਇੰਸਟੀਚੂਟ ਵਿਖੇ ਉਹ ਜੁਡੀਸ਼ਰੀ ਦੀ ਜਿਹੜੀ ਉਹ ਅਕੈਡਮੀ ਉੱਥੇ ਜਿਹੜੀ ਆ ਉਹ ਤਿਆਰ ਕੀਤੀ ਗਈ ਜਿਹਦੇ ਵਿੱਚ ਤਕਰੀਬਨ ਸਾਡੇ ਇੱਕ ਇੱਕ ਸਾਲ ਦੇ ਬੱਚੇ ਬੈਚ ਦੇ ਆਪਣੇ ਉਹ ਟ੍ਰੇਨਿੰਗਾਂ ਲੈ ਕੇ ਹੁਣ ਆਪਣੇ ਘਰਾਂ ਨੂੰ ਚੱਕ ਕੇ ਤਿਆਰੀ ਕਰਦੇ ਤੇ ਉਹਨਾਂ ਨੂੰ ਅਸੀਂ ਆਨਲਾਈਨ ਉਹ ਉਹਨਾਂ ਦੀਆਂ ਕਲਾਸਾਂ ਵੀ ਲੈਣੇ ਕਿਉਂਕਿ ਨਵੇਂ ਬੱਚੇ ਹੁਣ ਦਾਖਲ ਹੋ ਗਏ ਆ ਤੇ ਪੁਰਾਣਿਆਂ ਨੂੰ ਵੀ ਰਿਵਾਈਂਡ ਕਰਾਉਣ ਲਈ ਰਿਮਾਈਂਡ ਕਰਾਉਣ ਲਈ ਉਹਨਾਂ ਨੂੰ ਅਸੀਂ ਬਕਾਇਦਾ ਤੌਰ ਤੇ ਆਨਲਾਈਨ ਜਿਹੜਾ ਉਹਨਾਂ ਨਾਲ ਸੰਪਰਕ ਕਰਦੇ ਆ ਤੇ ਉਹ ਸਾਡੇ ਨਾਲ ਸੰਪਰਕ ਕਰਦੇ ਆ ਇਹ ਤੋਂ ਇਲਾਵਾ ਜਿੰਨੇ ਸਾਡੇ ਇੰਸਟੀਚਿਊਸ਼ਨ ਆ ਜਿਵੇਂ ਗੁਰਦਾਰਾ ਪਰਵੰਦ ਕਮੇਟੀ ਦੇ ਐਜੂਕੇਸ਼ਨ ਅਦਾਰੇ ਉਹਨਾਂ ਦੇ ਵਿੱਚ ਅਸੀਂ ਐਦਕੀ ਤੋਂ ਇੱਕ ਐਨਡੀਏ ਸਬਜੈਕਟ ਦੇ ਤੌਰ ਦੇ ਉੱਤੇ ਇੱਕ ਪ੍ਰੈਕਟੀਕਲ ਤੌਰ ਦੇ ਉੱਤੇ ਇਹ ਵੀ ਅਸੀਂ ਐਦਕੀ ਲਾਂਚ ਕੀਤੀ ਆ ਭਾਵੇਂ ਫਤਿਹਗੜ੍ਹ ਪਹਿਲਾਂ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ ਚੱਲ ਰਿਹਾ ਆ ਤੇ ਉਹਦੇ ਵਿੱਚ ਸਾਡੇ ਕੁਝ ਬੱਚੇ ਸਿਲੈਕਟ ਵੀ ਹੋਏ ਆ ਜਿਹੜੇ ਡਾਇਰੈਕਟ ਅਫਸਰ ਬਣੇ ਆ ਤੇ ਹੁਣ ਐਤਕੀ ਇਹਦੇ ਤਹਿਤ 1200 ਬੱਚਿਆਂ ਨੇ ਸਾਡੇ ਕੋਲ ਸਕਰੀਨਿੰਗ ਇਹ ਵਿਦਿਆਰਥੀਆਂ ਨੇ ਭਾਗ ਲਿਆ ਸੀ ਜਿਹਦੇ ਵਿੱਚੋਂ ਲਗਭਗ 600 ਬੱਚੇ ਜਿਹੜੇ ਆ ਉਹ ਵਿਦਿਆਰਥੀ ਚੁਣੇ ਵੀ ਗਏ ਆ ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਆਪਣੇ ਐਜੂਕੇਸ਼ਨ ਅਧਾਰਿਆਂ ਦੀ ਪ੍ਰੋਮੋਸ਼ਨ ਲਈ ਤੇ ਸਮੇਂ ਦੇ ਹਾਨੀ ਮੰਨ ਲਈ ਇਹ ਯੋਗ ਉਪਰਾਲੇ ਕੀਤੇ ਜਾ ਰਹੇ ਹਨ ਹਰ ਦੀ ਘੜੀ ਉਹ ਨੇਚ ਅਕੈਡਮੀ ਦੇ ਵਿੱਚ ਸਾਡੇ ਕੋਲ ਅਮਰਧਾਰੀ ਬੱਚੇ ਤੇ ਸਾਫਤ ਸੂਰ ਤੇ ਆਉਂਦੇ ਆ ਤੇ ਹੁਣ ਅਸੀਂ ਉਹਦੇ ਵਿੱਚ ਕੋਈ ਵਾਧਾ ਕਰ ਲੈ ਵੀ ਸੋਚ ਰਹੇ ਹਾਂ ਸੋ ਅੱਜ ਦੀ ਇਸ ਐਗਜੈਕਟਿਵ ਦੇ ਵਿੱਚ ਲਗਭਗ ਸਾਰੇ ਜਿਹੜੇ ਆ ਮੈਂ ਤੁਹਾਡੇ ਨਾਲ ਮੁੱਦੇ ਹਾਸਲ ਆਪਣੇ ਸਾਂਝੇ ਕੀਤੇ ਆ ਇਹ ਸਾਰੇ ਜਿਹੜੇ ਆ ਉਹ ਅੱਜ ਬੈਠ ਕੇ ਡਿਸਕਸ ਹੋਏ ਆ ਉਹ ਦੂਜਾ ਕਿਉਂਕਿ ਸਮੇਂ-ਸਮੇਂ ਤੇ ਸਾਡੇ ਕੋਲ ਮੰਗ ਵੀ ਆਉਂਦੀ ਰਹਿੰਦੀ ਆ ਤੇ ਉਹ ਪਵਿੱਤਰ ਸਥਾਨ ਸਾਡਾ ਸੱਚਖੰਡ ਸ੍ਰੀ ਹਜੂਰ ਆਜਾ ਨਗਰਾਨ ਦੇੜ ਉਹਨਾਂ ਵੱਲੋਂ ਮੰਗ ਆਈ ਸੀ 200 ਸਰੂਪ ਧੰਨ ਧੰਨ ਸਾਹਿਬ ਸਤਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਹ ਵੀ ਉਹਨਾਂ ਨੂੰ ਅੱਜ ਦੇ ਡੈਕਟਰ ਦੇ ਵਿੱਚ ਕਿਹਾ ਕੋ ਕਿ ਅਸੀਂ ਆਪ ਪੰਜਾਬਾ ਕੇ ਸਾਡਾ ਆਪਣਾ ਸਾਰਾ ਸਿਸਟਮ ਆ ਜੋ ਮੈਂ ਦੁਬਾਰਾ ਤੋਂ ਫਿਰ ਜਿੱਥੇ ਅਸੀਂ ਪਹਿਲਾਂ ਵੀ ਇਹ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਇਹ ਸ਼ਤਾਬਦੀ ਦੇ ਵਿੱਚ ਸਾਰੇ ਸੈਕਟਰ ਕੱਥੇ ਹੋ ਗਏ ਕੋਈ ਵੀ ਸੈਕਟਰ ਬਾਝਾ ਨਾ ਰਹੇ ਇਹਨੂੰ ਮਨਾਵੇ ਤੇ ਅਸੀਂ ਆਪਣੀ ਤੌਰ ਤੇ ਵੀ ਯਤਨ ਕੀਤੇ ਆ ਆਰੰਭ ਕਿ ਹਾਈ ਡਿਗਨਿਟਰੀ ਜਿਹੜੇ ਆ ਉਹਨਾਂ ਨੂੰ ਜਾ ਕੇ ਵੀ ਸਦੇ ਪੱਤਰ ਦੇਾਂਗੇ ਤੇ ਇੱਕ ਉਹਨਾਂ ਦਾ ਵੀ ਇਹ ਫਰਜ਼ ਬਣਦਾ ਕਿ ਇਹ ਚਿਤਾਮਤੀ ਦੇ ਵਿੱਚ ਆਪਣਾ ਮਨ ਦਾ ਵੱਡਾ ਜੋਰ ਨਾਲ ਪਾਉਣ। ਸੋ ਇਹ ਮੁੱਖ ਤੌਰ ਤੇ ਯਾਤਰੀਆਂ ਸਾਡੀਆਂ ਸੀਗੀਆਂ ਤੇ ਇੱਕ ਗੱਲ ਤੇ ਅੱਜ ਬਹੁਤ ਸਟ੍ਰੈਸ ਜਿਹੜਾ ਸਾਰਿਆਂ ਨੇ ਦਿੱਤਾ ਉਹ ਸੀ ਬੰਦੀ ਸਿੰਘਾਂ ਦੀ ਰਿਹਾਈ। ਤੇ ਮੈਂ ਸੋਚਦਾ ਇਹ ਮੌਕਾ ਵੀ ਭਾਰਤ ਸਰਕਾਰ ਲਈ ਤੇ ਪੰਜਾਬ ਦੀ ਸਰਕਾਰ ਲਈ ਪੰਜਾਬ ਦੀ ਸਰਕਾਰ ਜਿਹੜੀ ਦਿੱਲੀ ਦੇ ਵਿੱਚ ਭਾਈ ਵਾਲਾਂ ਦੀ ਪਾਰਟੀ ਜਿਹੜੀ ਆਮ ਪਾਰਟੀ ਸੀ ਉਹ ਭਾਈ ਦਵਿੰਦਰਪਾਲ ਸਿੰਘ ਪੁੱਲਰ ਜਿਹੜਾ ਲਗਭਗ ਲੰਬੇ ਆਰਸੇ ਦਾ ਬੈਠਾ ਜੇਲ੍ਹ ਦੇ ਵਿੱਚ ਉਹ ਇਹਨਾਂ ਨੇ ਬੱਸ ਸੀ ਗੱਲ ਆਕਦਾ ਇਹ ਚੇਤਾਵਨੀਆਂ ਮਨਾਉਣ ਦੀਆਂ ਗੱਲਾਂ ਕਰ ਰਹੇ ਆ ਤੇ ਪਹਿਲਾਂ ਇਹ ਦੱਸਣ ਭਈ ਜਿਹੜੇ ਬੰਦੀ ਸਿੰਘ ਬੈਠੇ ਇਹਨਾਂ ਨੇ ਕੀ ਕੀਤਾ ਰਾਂਚਕ ਬਾਤਰ ਵੀ ਇਹ ਵੀ ਇੱਕ ਸਿੱਖ ਮੁੱਦਾ ਆ ਬਹੁਤ ਵੱਡਾ ਕਿਉਂਕਿ ਉਹ ਨੇਜਲੇ ਨਹੀਂ ਅੰਦਰ ਗਏ ਤੇ ਉਹ ਭਾਈ ਦਵਿੰਦਰਵਾਲ ਸਿੰਘ ਪੁੱਲਰ ਦੀ ਫਾਈਲ ਤਿੰਨ ਵਾਰ ਸ਼੍ਰੀ ਕੇਜਰੀਵਾਲ ਸਾਹਿਬ ਨੇ ਉਹ ਰਿਜੈਕਟ ਕੀਤੀ ਪੈਂਡਿੰਗ ਕਰਤੀ ਤੇ ਅਖੀਰ ਜਿਹੜੀ ਅਖੀਰ ਆਈ ਤੇ ਫਿਰ ਰਿਜੈਕਟ ਕਰਕੇ ਲਾਹੇ ਮਾਰੀ ਸੋ ਇਥੋਂ ਇਹ ਪਮਾਨਾ ਤੁਸੀਂ ਸਾਰਾ ਸਮਝ ਸਕਦੇ ਆ ਕਿ ਹਾਤ ਦੀ ਦੇ ਦੰਦ ਖਾਣੇ ਦੇ ਔਰ ਦਖਾਣੇ ਦੇ ਔਰ ਸੋ ਮੈਂ ਅਚੇਚੇ ਤੌਰ ਤੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਅੱਜ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਇੱਕ ਇੱਕ ਬੇਨਤੀ ਮੇਰੀ ਬੇਕ ਬੇਨਤੀ ਸੁਣ ਲਿਓ ਉਹ ਰਹਿ ਗਈ ਸੀ ਉਹ ਵੀ ਅੱਜ ਡਿਸਕਸ ਹੋਈ ਆ ਉਹ ਸੀ ਕਿ ਪਿਛਲੇ ਸਾਲ ਵੀ ਇੱਕ ਸਾਡੀ ਬੇਟੀ ਹਰਿਆਣਾ ਪੇਪਰ ਦੇਣ ਗਈ ਸੀ ਐਡਿਸ਼ਨ ਚਾਹੇ ਜਾਂਦੇ ਉਦੋਂ ਵੀ ਉਹ ਵਿਚਾਰੀ ਬਾਂਜੀ ਰਹਿ ਗਈ ਤੇ ਕਕਾਰ ਲਾ ਕੇ ਆ ਉਹ ਗੁਰੂ ਦੀ ਸਿੱਖ ਸੀ ਉਹਨੇ ਕਿਹਾ ਮੈਂ ਨਹੀਂ ਲਾਉਣੇ ਇਹ ਟਕਾਰ ਤੇ ਮੈਂ ਸਾਹਮਣੇ ਕਨਸਟੀਟਿਊਸ਼ਨਲ ਤੌਰ ਤੇ ਉਹਦੇ ਰਾਈਟ ਜਿਹੜੇ ਆ ਉਹਨੂੰ ਸਿੱਧੇ ਤੌਰ ਤੇ ਇਹ ਅਵੇਲਣਾ ਆ ਉਹਨਾਂ ਦੀ ਉਹਨਾਂ ਆਪਣੇ ਕਨਸਟੀਟਿਊਸ਼ਨ ਰਾਈਟ ਦੀ ਉਹ ਵਿਚਾਰ ਦੀ ਰਹਿ ਕੇ ਪਿਛਲੀ ਵਾਰੀ ਅਸੀਂ ਫੇਰ ਸੁਪਰੀਮ ਕੋਰਟ ਨੂੰ ਮੁਵ ਹੋਏ ਸੁਪਰੀਮ ਕੋਰਟ ਦੇ ਵਿੱਚੋਂ ਬ੍ਰੈਕਸ਼ਨ ਹੋਈ ਮੈਂ ਤੁਸੀਂ ਆਈਦਰ ਜੋ ਕੈਨ ਫਾਈਲ ਇਸ ਪਟੀਸ਼ਨ ਬਿਗੋਰ ਦਾ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਔਰ ਜੈ ਔਰ ਜੋ ਕੈਨ ਮੂਵ ਟੂ ਦਾ ਜੈਪੁਰ ਹਾਈ ਕੋਰਟ ਰਾਜਸਥਾਨ ਹਾਈ ਕੋਰਟ ਸੋ ਉਹਦੇ ਲਈ ਸਾਡੇ ਯਤਨ ਹਾਲੇ ਉਹ ਵੀ جاری ਆ ਪਰ ਆ ਇੱਕ ਹੋਰ ਮੈਂ ਸਮਝਦਾ ਬਹੁਤ ਵੱਡੀ ਦੁਖਦਾਈ ਆ ਦੁਖਦਾਈ ਇਸ ਕਰਕੇ ਆ ਕਿ ਜਿਹੜੇ ਤੁਸੀਂ ਪੇਪਰ ਭਰੋਵੇਂ ਆ ਉਸਲੇ ਆ ਦੇ ਵਿੱਚ ਕੋਈ ਡਾਇਰੈਕਸ਼ਨ ਨਹੀਂ ਦੇ ਦਿਓ ਫਿਰ ਤੁਸੀਂ ਫੇਰ ਕੁਆਡਰ ਕਿ ਸੀਰੀਜ਼ ਆ ਦਾ ਸਾਈਜ਼ ਆ ਹੋਊਗਾ ਖੜੇ ਦਾ ਸਾਈਜ਼ ਆ ਇਹ ਸਾਡਾ ਤਾਂ ਰਾਜ ਤੇ ਆ ਸਾਡਾ ਧਾਰਮਿਕ ਰਾਜ ਤੇ ਆ ਸੈਕਸ਼ਨ 25 ਥੱਲੇ ਤੇ ਫਿਰ ਉੱਥੇ ਜਾ ਕੇ ਜਿਹੜੇ ਜਲਾਦਤ ਹੁੰਦੀ ਆ ਤੇ ਜੇ ਬੱਚੀ ਉਹ ਸਿਲੈਕਟ ਹੋਣ ਵਾਲੀ ਸੀ ਮੇਰਾ ਖਿਆਲ ਨੂੰ ਫੇਰ ਸਿੱਖ ਚੇਰੇ ਨੂੰ ਬਾਂਜੇ ਰੱਖਣ ਲਈ ਜਦੋਂ ਕੀਤਾ ਜਾ ਰਹੇ ਆ ਕੀ ਇਹ ਕੋਝਾ ਮਜ਼ਾਕ ਨਹੀਂ ਹੋ ਰਿਹਾ ਸਿੱਖਾਂ ਦੇ ਨਾਲ ਇਹ ਮੈਂ ਸਮਝਦਾ ਫੂਰਚੀ ਕੌਮ ਹੈ ਇਦਾਂ ਦੀਆਂ ਗੱਲਾਂ ਸਾਡੇ ਦਾ ਅੱਜ ਬਦਕਿਸਮਤੀ ਆ ਕੋਈ ਹੋਰ ਟੌਪਕ ਹੋ ਗਏ ਚੱਕ ਲੈਨੇ ਆ ਜਿਹੜੀਆਂ ਵੱਡੀਆਂ ਜਸੇਬੰਦੀਆਂ ਜਿਹੜੇ ਕਹਿੰਦੇ ਅਸੀਂ ਪਹਿਰੇਦਾਰੇ ਕੋਈ ਨਹੀਂ ਬੋਲ ਰਿਹਾ ਇਹਨਾਂ ਕਾਮਨ ਮੁੱਦਿਆਂ ਦੇ ਉੱਤੇ ਤਾਂ ਗੱਲ ਕਰੋ ਨਾ ਬੰਦੀ ਸਿੰਘਾਂ ਦੇ ਉੱਤੇ ਕਾਮਨ ਮੁੱਦਾ ਆ ਤੇ ਜਿਹੇ ਦੇ ਚੱਕੇ ਚਗਾਰੇ ਬੋਲਣਾ ਆ ਉਹ ਫਿਰ ਪਤਾ ਵੀ ਲੱਗ ਜਾਂਦਾ ਕਿ ਕੌਣ ਕਿਹਦੇ ਚ ਕੌਣ ਬੋਲਦਾ ਸੋ ਇਹ ਵੀ ਅੱਜ ਜਿਹੜਾ ਸਾਡਾ ਬੈਠ ਕੇ ਡਿਸਕਸ ਹੋਇਆ ਇਹਦੇ ਲਈ ਕਿਉਂਕਿ ਕਈ ਵਾਰੀ ਮੈਨੂੰ ਵੀ ਮਹਿਸੂਸ ਹੁੰਦਾ ਪਏ ਅਸੀਂ ਪ੍ਰੈਸ ਕਾਨਫਰੰਸ ਕਰ ਜਾਂਦੇ ਆ ਬਿਆਨ ਦੇ ਦੇਨੇ ਪਰ ਫਰੂਟਪੋਲ ਕੋਈ ਆਪਣੀ ਨਿਕਲਦਾ ਹੁਣ ਅਸੀਂ ਇਹਦੇ ਲਈ ਯਤਨ ਕਰਾਂਗੇ ਭਈ ਇਹ ਆਪਾਂ ਲੜਾਈ ਜਿਹੜੀ ਆ ਕੇਸ ਧਾਕਣਾ ਲੜਦੇ ਆ ਸੋ ਇਹਦੇ ਲਈ ਵੀ ਅੱਜ ਸਾਰਾ ਬੈਠ ਕੇ ਜਿਹੜਾ ਆ ਉਹ ਡਿਸਕਸ ਹੋਇਆ ਸੀ ਵਕੀਲ ਵੀ ਉਹ ਇਸ ਚੀਜ਼ ਨੂੰ ਲੈ ਕੇ ਕੋਈ ਐਸਾ ਪਹਿਲਾਂ ਤੋਂ ਤੈਅ ਆ ਕਿ ਜੇ ਫਲਾਈਟ ਚ ਜਾਣਾ ਤਾਂ ਕੀ ਸਾਈਜ਼ ਹੋਣਾ ਚਾਹੀਦਾ ਸੀ ਸਾਡਾ ਉਹ ਇੱਕ ਵਾਰੀ ਕਲੀਅਰ ਵੀ ਕਰ ਦੇਣਾ ਚਾਹੀਦਾ ਤਾਂ ਕਿ ਇਹ ਇਹ ਸਾਰਾ ਕੁਝ ਤੈਅ ਆ 6 ਇੰਚੀ ਤੱਕ ਸਾਡੇ ਦਾ ਮੇਰੇ ਕਾ 9 ਇੰਚੀ ਤੱਕ ਆ ਸਿਰਿਸਾਬ ਤੁਸੀਂ ਪਹਿਨ ਕੇ ਜਾ ਸਕਦੇ ਆ ਕੜੇ ਦੀ ਕੋਈ ਮਨਾਹੀ ਨਹੀਂ ਗਈ ਇਹ ਅਤਿਆਦਕ ਹੈਗੀਆਂ ਪਰ ਸਮੇਂ ਸਮੇਂ ਸਿਰ ਆ ਪਿੱਛੇ 에어ਪੋਰਟ ਅਥਾਰਟੀ ਦੇ ਵਿੱਚ ਬੱਚੇ ਮੈਂ ਆਇਆ ਉਹ ਦਿਨ ਆਪਣੇ ਬੰਗਲੌਰ ਤੋਂ ਤੇ ਉਹ ਬੱਚਾ ਮੈਨੂੰ ਮਿਲਿਆ ਉੱਥੇ ਜਿਹੜਾ ਐਮਪਲੋਈ ਆ ਇਹ ਮੈਂ ਸਮਝਦਾ ਇੱਕ ਪਤਾ ਨਹੀਂ ਕਿਹੜੇ ਪਾਸੇ ਨੂੰ ਆਪਾਂ ਕੌਮ ਵੀ ਕਈ ਵਾਰੀ ਮੈਨੇ ਵਿੱਚ ਜ਼ਿੰਮੇਵਾਰ ਆ ਕੋਈ ਵੱਡੀ ਜਿਥੇ ਬੰਦੀ ਜਿਹੜੀ ਸਰਮੌਰ ਜਿਥੇ ਬੰਦੀ ਉਹਦਾ ਪ੍ਰਾਣ ਆ ਬਾਰੇ ਸਮਝਾ ਕੌਮ ਦੀ ਇੱਕ ਪੀੜਾ ਆ ਕਿ ਜੇਲੇ ਤੁਸੀਂ ਸਾਰਾ ਕੁਝ ਤੈ ਹੈ ਕਨਸਟੀਟਿਊਸ਼ਨਲ ਰਾਈਟ ਆ ਫਰੀडम ਆਫ ਰਿਲੀਜੀਅਨ ਆ ਤੇ ਸਿੱਖ ਇੱਕ ਧਰਮ ਆ ਵੱਡਾ ਤੇ ਧਰਮ ਵੀ ਕਿਹੜਾ ਜਿਹੜਾ ਇਸ ਦੇਸ਼ ਨੂੰ ਹੋਂਦ ਚ ਲਿਆਉਣ ਵਾਲਾ ਜੇ ਇਹ ਧਰਮ ਨਾ ਹੁੰਦਾ ਤਾਂ ਮੇਰਾ خیال ਅੱਜ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਆਪਾਂ ਛੇਹ ਦੇ ਘਰ ਤੋਂ ਆ ਰਹੇ 350 ਸਾਲਾ ਤਾਂ ਜਿਆਦਾ ਇਥੇ ਮੁਸਲਮਾਨ ਹੀ ਸਾਰੇ ਹੁੰਦੇ। ਉਹ ਤਾਂ ਤੁਸੀਂ ਕਿੰਬਰ ਤੱਕ ਮਾਗੇ ਜੋ ਤੁਸੀਂ ਆਵਾਜ਼ ਨਾ ਚੁੱਕਦੇ ਹੋ। ਤੁਸੀਂ ਹਮੇਸ਼ਾ ਬੁਲਾਤ ਕੀਤੀ ਹੈ ਪਰ ਸਰਕਾਰਾਂ ਤੁਹਾਡੀ ਆਵਾਜ਼ ਦਬਾ ਦਿੱਤੀਆਂ। ਇੱਕ ਸੰਸਥਾ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿ ਸੰਸਥਾ ਵੱਲੋਂ ਨਿਸ਼ਚੈ ਅਕੈਡਮੀ ਦੇ ਵਿੱਚ ਜਿਹੜੇ ਅਮਰਤਾਰਿਕ ਬੱਚੇ ਲੁੱਟੇ ਜਾ ਰਹੇ ਨੇ ਉਹਨਾਂ ਨੇ ਵੀ ਕੱਲ ਇਹਨਾਂ ਪ੍ਰੀਖਿਆ ਦੇ ਵਿੱਚ ਸ਼ਾਮਲ ਹੋਣਾ। ਕਿੱਦਾਂ ਸ਼ਾਮਲ ਹੋਣਗੇ? ਦੇਖੋ 35000 ਦਾ ਪਹਿਲਾਂ ਵੀ ਕਿਹਾ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਿਤੇ ਵੀ ਜਦੋਂ ਕੋਈ ਸਿੱਖ ਰਾਈਟਸ ਦੀ ਅਵੇਲਣਾ ਹੁੰਦੀ ਉੱਥੇ ਜਮਨੀ ਗੁਰਦਵਾਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਆਪਣਾ ਜਿਹੜਾ ਯਤਨ ਸੀ ਰਹੀ ਹੈ ਤੇ ਜਿਹੜੀ ਆ ਵੱਖ-ਵੱਖ ਸਮੇਂ ਪਮਧੀਆਂ ਲਾਉਂਦੀ ਹੈ ਅਸੀਂ ਹੁਣ ਐਜ ਸਿਰੀਅਸਲੀ ਸੋਚਿਆ ਵੀ ਆਪਾਂ ਕਿਹੜਾ ਰਾਹ ਬਣਾਈਏ ਤਾਂ ਕਿ ਕਹੀ ਗਾਂ ਰਾਂ ਦੇ ਵਿੱਚ ਕੋਈ ਇਦਾਂ ਦਾ ਕਿਸੇ ਵੀ ਬੱਚੇ ਨੂੰ ਡਿਫਿਕਲਟੀ ਨਾਲ ਪੀਸ ਕਰਨੀ ਪਵੇ ਤੇ ਇਸੇ ਕਰਕੇ ਅਸੀਂ ਹੁਣ ਦੋਏ ਰਾਹ ਸਾਡੇ ਕੋਲ ਆ ਇੱਕ ਤਾਂ ਰਿਪਰੈਜੈਂਟੇਸ਼ਨ ਹੈ ਆ ਇੱਕ ਲੀਗਲ ਵੇਅ ਆ ਤੇ ਜਿਹੜਾ ਵੀ ਇਹਨਾਂ ਨੂੰ ਸਾਨੂੰ ਲੱਗੂਗਾ ਸਾਰ ਤੱਕ ਉਹਦੇ ਦੇ ਆਪਾਂ ਜਤਨ ਕਰਦੇ ਹਾਂ। ਕੱਟੜਾ ਦੇ ਸਾਹਮਣੇ ਵੀ ਕਾ ਕਰਤੀ ਇੱਕ ਬਫਤ ਜਿਹੜਾ ਸ਼ਰਮਣੀ ਅਕਾਲੀ ਦਾ ਤਾਂ ਸ਼ਰਮਣੀ ਕਮੇਟੀ ਦਾ ਗ੍ਰੈਫਟ ਭਾਗ ਨੂੰ ਮਿਲੇ ਤੇ ਉਸ ਉਹਦੇ ਵਿੱਚ ਬਫਤ ਆਰਦੀ ਕੱਟੜਾ ਦੇ ਸਬੰਧ ਚ ਕੀ ਸੋਚਿਆ ਗਿਆ ਜੀ ਅਸੀਂ ਉਹਦੇ ਲਈ ਬਕਾਇਦਾ ਤੌਰ ਦੇ ਉੱਤੇ ਪਿਛਲੇ ਸਾਲ ਮੈਂ ਸਾਨੂੰ ਦੱਸਿਆ ਤੇ ਪਿਛਲੇ ਸਾਲ ਵੀ ਮੂਵ ਹੋਇਆ ਤੇ ਹੁਣ ਅੱਜ ਤੱਕ ਸਾਹਮਣੇ ਵੀ ਕੱਲ੍ਹ ਇਸ ਗੱਲ ਦਾ ਨੋਟਿਸ ਲਿਆ ਪਿਛਲੀ ਵਾਰੀ ਵੀ ਲਿਆ ਸੀ ਪਰੇਸ਼ਾਨੀ ਇਸ ਗੱਲ ਦੀ ਖੜੀ ਆ ਪਰੇਸ਼ਾਨੀ ਨਾ ਕਹਿ ਲਵਾਂ ਮੈਂ ਸ਼ਾਇਦ ਕਈ ਵਾਰੀ ਕਿਸੇ ਨੂੰ ਨਾ ਅਨੋਰ ਕਰਨਾ ਹੋਵੇ ਤਾਂ ਬੰਦਾ ਫਿਰ ਉਹ ਆਲੇ-ਦੁਆਲੇ ਆਲੇ-ਦੁਆਲੇ ਹੁੰਦਾ ਰਹਿੰਦਾ ਪਰ ਮੈਂ ਸਰਕਾਰਾਂ ਨੂੰ ਵੀ ਕਹਿਣਾ ਚਾਹਣਾ ਅਸੀਂ ਇਸ ਮੁਲਖ ਦੇ ਪਛੇਦਦੇ ਆ ਇਸ ਮੁਲਖ ਲਈ ਅੱਜ ਵੀ ਤੇ ਕੱਲ ਵੀ ਤੇ ਪਿਛਲੇ ਸਮੇਂ ਦੇ ਵਿੱਚ ਵੀ ਬੜੀਆਂ ਘਾਤਣਾ ਸਾਰੀਆਂ ਨੇ ਘਾਲੀਆਂ ਸੋ ਐਵੇਂ ਕਿਸੇ ਵੀ ਗੱਲ ਨੂੰ ਇਗਨੋਰ ਕਰਕੇ ਆਲਟੀਮੇਟਲੀ ਫਿਰ ਕਈ ਵਾਰੀ ਬੰਦਾ ਆਪਣੇ ਆਪ ਨੂੰ ਹੋਰ ਤਰ੍ਹਾਂ ਮਹਿਸੂਸ ਕਰ ਲੈਂਦਾ ਵੀ ਸ਼ਾਇਦ ਪੈਗਾਨੀ ਆ ਸਾਡੇ ਲਈ। ਸੋ ਇਹ ਲਈ ਅਸੀਂ ਸਾਰੇ ਜਿਹੜੇ ਆ ਜਤਨਸ਼ੀਲ ਕਰਾਂਗੇ। ਕੱਲ੍ਹ ਦੀ ਘਟਨਾ ਦਾ ਕੋਈ ਕੀਤਾ Rajasthan ਸਰਕਾਰ ਨਾਲ ਰਾਤ ਤੋਂ ਤਾਂ ਕਹਿ ਮੇਰਾ ਕੋਈ ਲੋਡ ਕਰਾਂਦਾ। ਉਹ ਉਹਨਾਂ ਨੂੰ ਅੱਜ ਕਿਉਂਕਿ ਕੱਲ ਐਤਵਾਰ ਸੀ। ਉਹਨਾਂ ਸਾਡੇ ਬੈਠੇ ਅਧਿਕਾਰੀ ਸਾਰੇ ਉਹ ਈਮੇਲ ਕਰਕੇ ਉਹਨਾਂ ਨੂੰ ਸਾਰੀ ਤਰ੍ਹਾਂ ਜਿਹੜੀ ਆ ਇਹ ਕੱਲ ਦੀ ਘਟਨਾ ਕਰਦੇ ਉਹਨਾਂ ਦੇ ਨਾਲ ਕੋਈ ਯਾਰ ਉਹ ਕੰਪਲੇਂਟ ਦੇ ਰੂਪ ਦੇ ਵਿੱਚ ਭੇਜੀ। ਬਾਜੀ ਬਾਜੀ ਬਸ ਇਹਦਾ ਰਾਸਿਕ ਕਰਨੀ ক্লাস ਹੈ ਸਰਕਾਰ ਤੁਹਾਡੇ ਜਿਹੜੀ तरफਆਂ ਜਿਹੜੀਆਂ ਦਿੱਤੀਆਂ ਹਨ ਚਲੋ ਉਹਦੇ ਦੇ ਅਸੀਂ ਦਾ ਜਤਨ ਸੁਣੋ ਅਸੀਂ ਦਾ ਜਤਨ ਸ਼ੀਲ ਹਾਂ ਦੇਖੋ ਅਸੀਂ ਦਾ ਜਤਨ ਸ਼ੀਲ ਹਾਂ ਸਾਰੇ ਪਰ ਮੈਨੂੰ ਇੱਕ ਨੇ ਲੱਗਦੀ ਪਈ ਸ਼ਾਇਦ ਸਿਸਟਮ ਹੀ ਸਾਰਾ ਫੇਲ ਹੋ ਗਿਆ ਕਿ ਰੋਜ਼ ਹੀ ਰੋਜ਼ ਈਮੇਲ ਆਈ ਜਾਂਦੀ ਆ ਪਰ ਸਰਕਾਰ ਫੌਦਾਨਿਕ ਕਿ ਕਿਹੜੇ ਪੱਖ ਤੋਂ ਪਈ ਉਹਦੇ ਬਾਰੇ ਪਤਾ ਹੀ ਕੁਛ ਨਹੀਂ ਲੱਗ ਰਿਹਾ ਕਿਉਂਕਿ ਇਹ ਤਾਂ ਸਰਕਾਰਾਂ ਦੇ ਵੱਡੇ ਬਤਰਾ ਦੇ ਕੰਮ ਆ